ਗਿ.ਹਰਪ੍ਰੀਤ ਸਿੰਘ ਦੀ ਇੱਕ ਵੀਡੀਓ ਹੋਰ ਵਾਇਰਲ ਹੋ ਰਹੀ ਹੈ। ਇਸ ਵੀਡੀਓ ਨੂੰ ਲੈ ਕੇ ਹੁਣ ਨਵਾਂ ਵਿਵਾਦ ਜਾਰੀ ਹੈ ਤੇ ਉੱਥੇ ਹੈਰਾਨੀ ਦੀ ਗੱਲ ਇਹ ਹੈ ਕਿ ਇਹ ਵੀਡੀਓ ਕਲਿੱਪ ਜੋ ਵਾਇਰਲ ਹੋ ਰਹੀਆਂ ਨੇ, ਇਹ ਜਾਰੀ ਕੌਣ ਕਰ ਰਿਹਾ ਹੈ? ਤੇ ਦੱਸਦੇ ਹੈ ਕਿ ਉੱਥੇ ਹੁਣ ਇਸ ਵੀਡੀਓ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਨੇ ਕੁਝ ਮੁੜ ਤੋਂ ਸਵਾਲ ਚੱਕੇ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਵੀਡੀਓ ਕਲਿੱਪ ਬਾਰੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਅੱਜ ਸਵੇਰੇ 8:30 ਵਜੇ ਦੇ ਕਰੀਬ ਮੈਨੂੰ ਕਿਸੇ Punjabi News ਚੈਨਲ ਦਾ ਫੋਨ ਆਇਆ ਕਿ ਸਿੰਘ ਸਾਹਿਬਾਨ ਨਾਲ ਤੁਹਾਡੀ ਪੇਸ਼ੀ ਦੀ ਇੱਕ ਕਲਿੱਪ ਸਾਹਮਣੇ ਆਈ ਹੈ। ਹੈਰਾਨੀ ਹੈ ਕਿ ਇਹਨਾਂ ਕਲਿੱਪਾਂ ਨੂੰ ਕੌਣ ਜਾਰੀ ਕਰ ਰਿਹਾ ਹੈ। ਹਾਂ, ਇਹ ਵਾਇਰਲ ਕਲਿੱਪ ਮੇਰੀ 15 ਅਕਤੂਬਰ 2024 ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੇਸ਼ੀ ਸਮੇਂ ਦੀ ਹੈ। ਮੈਂ 15 ਅਕਤੂਬਰ ਤੋਂ ਹੀ ਮੰਗ ਕਰਦੇ ਰਿਹਾ ਕਿ ਉਸ ਦਿਨ ਦੀ ਸਾਰੀ ਰਿਕਾਰਡਿੰਗ ਵੀਡੀਓ ਰਿਲੀਜ਼ ਕੀਤੀ ਜਾਵੇ ਤੇ ਇਸ ਕਲਿੱਪ ਦੇ ਵਿੱਚ ਗਿ.ਹਰਪ੍ਰੀਤ ਸਿੰਘ ਜੀ ਨੇ ਮੇਰੀ ਬੇਨਤੀ ਰੂਪੀ ਸਵਾਲ ਤੇ ਸਵੀਕਾਰ ਕੀਤਾ ਹੈ ਕਿ ਹਾਂ, ਮੇਰੀ ਬੀਜੇਪੀ ਅਤੇ ਉਸਦੇ ਕਰਤਾ ਧਰਤਾ ਆਗੂਆਂ ਦੇ ਨਾਲ ਸਾਂਝ ਹੈ ਤੇ ਮੇਰੀ ਫੋਨ ਤੇ ਗੱਲਬਾਤ ਤੇ ਮੁਲਾਕਾਤਾਂ ਵੀ ਹੁੰਦੀਆਂ ਰਹਿੰਦੀਆਂ ਨੇ। ਇਸੇ ਦੌਰਾਨ ਹੀ ਮੇਰੀ ਬੇਨਤੀ ਤੇ ਬਾਕੀ ਸਿੰਘ ਸਾਹਿਬਾਨਾਂ ਨੇ ਸਪਸ਼ਟ ਕੀਤਾ ਹੈ ਕਿ ਸਾਡੀ ਅਜਿਹੀ ਕੋਈ ਸਾਂਝ ਨਹੀਂ ਤੇ ਨਾ ਹੀ ਸਾਨੂੰ ਕਦੇ ਕਿਸੇ ਦਾ ਫੋਨ ਹੀ ਆਇਆ ਹੈ। ਗਿ.ਹਰਪ੍ਰੀਤ ਸਿੰਘ ਜੀ ਨੇ ਬੜੇ ਜ਼ੋਰ ਨਾਲ ਕਿਹਾ ਹੈ ਕਿ ਇਹ ਮੇਰੇ ਸੰਬੰਧੀ ਮੇਰੀ ਕਾਬਲੀਅਤ ਕਰਕੇ ਨੇ ਸਵਾਲ। ਤੇ ਉੱਥੇ ਹੀ ਕੀ ਗਿ.ਹਰਪ੍ਰੀਤ ਸਿੰਘ ਜੀ ਨੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਆਪਣੇ ਆਪ ਨੂੰ ਬਾਕੀ ਚਾਰੇ ਸਿੰਘ ਸਾਹਿਬਾਨ ਤੋਂ ਕਾਬਲ ਦੱਸ ਕੇ ਕਿ ਬਾਕੀ ਸਿੰਘ ਸਾਹਿਬਾਨਾਂ ਦਾ ਨਿਰਾਦਰ ਨਹੀਂ ਕੀਤਾ? ਤੇ ਗਿ.ਹਰਪ੍ਰੀਤ ਸਿੰਘ ਜੀ ਦੇ ਸ਼ਬਦਾਂ ਤੋਂ ਸਪਸ਼ਟ ਤਾਂ ਹੀ ਨਜ਼ਰ ਆਉਂਦਾ ਹੈ ਕਿ ਬਾਕੀ ਸਿੰਘ ਸਾਹਿਬਾਨ ਤਾਂ ਐਵੇਂ ਹੀ ਹਨ, ਕੇਵਲ ਮੇਰੇ ਵਿੱਚ ਹੀ ਕਾਬਲੀਅਤ ਹੈ ਤੇ ਮੇਰੇ ਵੱਲੋਂ ਇਹ ਕਲਿੱਪ ਪੋਸਟ ਕਰਨ ਦਾ ਮਕਸਦ ਸਿਰਫ ਇਹ ਸਪਸ਼ਟੀਕਰਨ ਕਰਨਾ ਹੈ ਕਿ ਬਾਕੀ ਇਹ ਕਲਿੱਪ ਮੇਰੀ ਪੇਸ਼ੀ ਸਮੇਂ ਦੀ ਹੈ। ਤੇ ਦੱਸਦੀ ਹੈ ਕਿ ਵਿਰਸਾ ਸਿੰਘ ਵਲਟੋਹਾ ਨੇ ਇਹ ਕਲਿੱਪ ਵੀ ਵਾਇਰਲ ਕੀਤੀ ਹੈ। ਦੂਜੇ ਪਾਸੇ ਉਹਨਾਂ ਨੇ ਕੁਝ ਸਵਾਲ ਹੈ ਜਿਹੜੇ ਕਿ ਗਿ.ਹਰਪ੍ਰੀਤ ਸਿੰਘ ਨੂੰ ਲੈ ਕੇ ਚੱਕੇ ਨੇ। ਤੇ ਦੱਸਦੀ ਹੈ ਕਿ ਅੱਜ ਉਹਨਾਂ ਦੀ ਇੱਕ ਕਲਿੱਪ ਕਾਫੀ ਵਾਇਰਲ ਹੋ ਰਹੀ ਹੈ ਤੇ ਜਿਸ ਨੂੰ ਲੈ ਕੇ ਉੱਥੇ ਹੀ ਸਵਾਲ ਬਣਿਆ ਹੋਇਆ ਹੈ ਕਿ ਇਹ ਕਲਿੱਪ ਆ ਜਿਹੜਾ ਕਿ ਕੌਣ ਜਾਰੀ ਕਰ ਰਿਹਾ ਤੇ ਹੁਣ ਇਸ ਕਲਿੱਪ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਮੁੜ ਤੋਂ ਸਵਾਲ ਚੱਕ ਲਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇਸ ਵੀਡੀਓ ਕਲਿੱਪ ਬਾਰੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਅੱਜ ਸਵੇਰੇ 8:30 ਵਜੇ ਦੇ ਕਰੀਬ ਮੈਨੂੰ ਕਿਸੇ Punjabi News ਚੈਨਲ ਦਾ ਫੋਨ ਆਇਆ ਕਿ ਸਿੰਘ ਸਾਹਿਬਾਨ ਨਾਲ ਤੁਹਾਡੀ ਪੇਸ਼ੀ ਦੀ ਇੱਕ ਕਲਿੱਪ ਸਾਹਮਣੇ ਆਈ ਹੈ। ਹੈਰਾਨੀ ਹੈ ਕਿ ਇਹਨਾਂ ਕਲਿੱਪਾਂ ਨੂੰ ਕੌਣ ਜਾਰੀ ਕਰ ਰਿਹਾ ਹੈ। ਹਾਂ, ਇਹ ਵਾਇਰਲ ਕਲਿੱਪ ਮੇਰੀ 15 ਅਕਤੂਬਰ 2024 ਦੀ ਸ਼੍ਰੀ ਅਕਾਲ ਤਖਤ ਸਾਹਿਬ ਦੀ ਪੇਸ਼ੀ ਸਮੇਂ ਦੀ ਹੈ।
ਮੈਂ 15 ਅਕਤੂਬਰ ਤੋਂ ਹੀ ਮੰਗ ਕਰਦੇ ਰਿਹਾ ਕਿ ਉਸ ਦਿਨ ਦੀ ਸਾਰੀ ਰਿਕਾਰਡਿੰਗ ਵੀਡੀਓ ਰਿਲੀਜ਼ ਕੀਤੀ ਜਾਵੇ ਤੇ ਇਸ ਕਲਿੱਪ ਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਮੇਰੀ ਬੇਨਤੀ ਰੂਪੀ ਸਵਾਲ ਤੇ ਸਵੀਕਾਰ ਕੀਤਾ ਹੈ ਕਿ ਹਾਂ, ਮੇਰੀ ਬੀਜੇਪੀ ਅਤੇ ਉਸਦੇ ਕਰਤਾ ਧਰਤਾ ਆਗੂਆਂ ਦੇ ਨਾਲ ਸਾਂਝ ਹੈ ਤੇ ਮੇਰੀ ਫੋਨ ਤੇ ਗੱਲਬਾਤ ਤੇ ਮੁਲਾਕਾਤਾਂ ਵੀ ਹੁੰਦੀਆਂ ਰਹਿੰਦੀਆਂ ਨੇ। ਇਸੇ ਦੌਰਾਨ ਹੀ ਮੇਰੀ ਬੇਨਤੀ ਤੇ ਬਾਕੀ ਸਿੰਘ ਸਾਹਿਬਾਨਾਂ ਨੇ ਸਪਸ਼ਟ ਕੀਤਾ ਹੈ ਕਿ ਸਾਡੀ ਅਜਿਹੀ ਕੋਈ ਸਾਂਝ ਨਹੀਂ ਤੇ ਨਾ ਹੀ ਸਾਨੂੰ ਕਦੇ ਕਿਸੇ ਦਾ ਫੋਨ ਹੀ ਆਇਆ ਹੈ। ਗਿਆਨੀ ਹਰਪ੍ਰੀਤ ਸਿੰਘ ਜੀ ਨੇ ਬੜੇ ਜ਼ੋਰ ਨਾਲ ਕਿਹਾ ਹੈ ਕਿ ਇਹ ਮੇਰੇ ਸੰਬੰਧੀ ਮੇਰੀ ਕਾਬਲੀਅਤ ਕਰਕੇ ਨੇ ਸਵਾਲ। ਤੇ ਉੱਥੇ ਹੀ ਕੀ ਗਿਆਨੀ ਹਰਪ੍ਰੀਤ ਸਿੰਘ ਜੀ ਨੇ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ ਦੇ ਵਿੱਚ ਆਪਣੇ ਆਪ ਨੂੰ ਬਾਕੀ ਚਾਰੇ ਸਿੰਘ ਸਾਹਿਬਾਨ ਤੋਂ ਕਾਬਲ ਦੱਸ ਕੇ ਕਿ ਬਾਕੀ ਸਿੰਘ ਸਾਹਿਬਾਨਾਂ ਦਾ ਨਿਰਾਦਰ ਨਹੀਂ ਕੀਤਾ? ਤੇ ਗਿਆਨੀ ਹਰਪ੍ਰੀਤ ਸਿੰਘ ਜੀ ਦੇ ਸ਼ਬਦਾਂ ਤੋਂ ਸਪਸ਼ਟ ਤਾਂ ਹੀ ਨਜ਼ਰ ਆਉਂਦਾ ਹੈ ਕਿ ਬਾਕੀ ਸਿੰਘ ਸਾਹਿਬਾਨ ਤਾਂ ਐਵੇਂ ਹੀ ਹਨ, ਕੇਵਲ ਮੇਰੇ ਵਿੱਚ ਹੀ ਕਾਬਲੀਅਤ ਹੈ। ਤੇ ਮੇਰੇ ਵੱਲੋਂ ਇਹ ਕਲਿੱਪ ਪੋਸਟ ਕਰਨ ਦਾ ਮਕਸਦ ਸਿਰਫ ਇਹ ਸਪਸ਼ਟੀਕਰਨ ਕਰਨਾ ਹੈ ਕਿ ਬਾਕੀ ਇਹ ਕਲਿੱਪ ਮੇਰੀ ਪੇਸ਼ੀ ਸਮੇਂ ਦੀ ਹੈ। ਤੇ ਦੱਸ ਦਈਏ ਕਿ ਵਿਰਸਾ ਸਿੰਘ ਵਲਟੋਹਾ ਨੇ ਇਹ ਕਲਿੱਪ ਵੀ ਵਾਇਰਲ ਕੀਤੀ ਹੈ। ਦੂਜੇ ਪਾਸੇ ਉਹਨਾਂ ਨੇ ਕੁਝ ਸਵਾਲ ਹੈ ਜਿਹੜੇ ਕਿ ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਚੱਕੇ ਨੇ। ਤੇ ਦੱਸ ਦਈਏ ਕਿ ਅੱਜ ਉਹਨਾਂ ਦੀ ਇੱਕ ਕਲਿੱਪ ਕਾਫੀ ਵਾਇਰਲ ਹੋ ਰਹੀ ਹੈ ਤੇ ਜਿਸ ਨੂੰ ਲੈ ਕੇ ਉੱਥੇ ਹੀ ਸਵਾਲ ਬਣਿਆ ਹੋਇਆ ਹੈ ਕਿ ਇਹ ਕਲਿੱਪ ਆ ਜਿਹੜਾ ਕਿ ਕੌਣ ਜਾਰੀ ਕਰ ਰਿਹਾ ਤੇ ਹੁਣ ਇਸ ਕਲਿੱਪ ਨੂੰ ਲੈ ਕੇ ਵਿਰਸਾ ਸਿੰਘ ਵਲਟੋਹਾ ਦੇ ਵੱਲੋਂ ਮੁੜ ਤੋਂ ਸਵਾਲ ਚੱਕ ਲਏ ਗਏ ਨੇ।